ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਬਹੁਤ ਕੀਮਤੀ ਪੰਜ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਜੇਕਰ ਇਹ ਪੰਜਾਂ ਗੱਲਾਂ ਨੂੰ ਸਮਝ ਲਿਆ, ਆਪਣੇ ਜੀਵਨ ਦੇ ਵਿੱਚ ਅਪਣਾ ਲਿਆ, ਤਾਂ ਤੁਹਾਡੇ ਉੱਤੇ ਚੰਗਾ ਸਮਾਂ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਅੱਜ ਭਾਵੇਂ ਤੁਹਾਡੇ ਉੱਤੇ ਸਮਾਂ ਜਿੱਦਾਂ ਦਾ ਮਰਜ਼ੀ ਆ, ਭਾਵੇਂ ਤੁਸੀਂ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਹੋ, ਭਾਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ, ਕੋਈ ਬੋਝ ਆ, ਸੱਚ ਕਰਕੇ ਜਾਣਿਓ, ਇਹ ਪੰਜ ਗੱਲਾਂ ਦਾ ਗਿਆਨ ਤੁਹਾਡੇ ਜੀਵਨ ਨੂੰ ਬਦਲ ਦੇਵੇਗਾ, ਜੀਵਨ ਦੇ ਹਰ ਦੁੱਖ ਨੂੰ ਸੁੱਖ ਦੇ ਵਿੱਚ ਬਦਲ ਦੇਵੇਗਾ। ਤਾਂ ਫਿਰ ਇਹ ਪੰਜ ਗੱਲਾਂ ਕਿਹੜੀਆਂ ਨੇ, ਆਓ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਸੰਗਤ ਜੀ, ਕੁਦਰਤ ਦਾ ਇੱਕ ਨਿਯਮ ਹੈ ਕਿ ਕੁਦਰਤ ਕਿਸੇ ਦੇ ਨਾਲ ਭੇਦਭਾਵ ਨਹੀਂ ਕਰਦੀ। ਕੁਦਰਤ ਕਿਸੇ ਦਾ ਕੁਝ ਵੀ ਆਪਣੇ ਕੋਲ ਨਹੀਂ ਰੱਖਦੀ। ਭਾਵ ਕਿ ਜੋ ਚੀਜ਼ ਆਪਾਂ ਦੂਜਿਆਂ ਨੂੰ ਦਿੰਦੇ ਆ, ਉਹ ਚੀਜ਼ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦੀ ਆ, ਕਈ ਗੁਣਾ ਹੋ ਕੇ ਸਾਨੂੰ ਮਿਲਦੀ ਆ। ਉਹ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀਆਂ ਹੋਣ, ਭਾਵੇਂ ਚਿੰਤਾ ਹੋਵੇ, ਜੋ ਚੀਜ਼ ਆਪਾਂ ਦੂਜਿਆਂ ਨੂੰ ਦਿੱਤੀ ਆ ਨਾ, ਉਹ ਚੀਜ਼ ਆਪਣੇ ਕੋਲ ਕਈ ਗੁਣਾ ਹੋ ਕੇ ਵਾਪਸ ਮੁੜਨੀ ਹੀ ਮੁੜਨੀ ਹੈ। ਇਸ ਕਰਕੇ ਨਾ ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰ ਦਿਓ। ਜੇ ਜੀਵਨ ਦੇ ਵਿੱਚ ਅੱਜ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਆ, ਕੋਈ ਰੋਗ ਆ, ਕੋਈ ਪਰੇਸ਼ਾਨੀ ਆ, ਕੋਈ ਵੀ ਬੋਝ ਆ, ਤਾਂ ਯਕੀਨਨ ਹੀ ਇਹ ਦੁੱਖ, ਪਰੇਸ਼ਾਨੀਆਂ, ਚਿੰਤਾਵਾਂ ਕਿਸੇ ਨਾ ਕਿਸੇ ਨੂੰ ਦਿੱਤੀਆਂ ਹੋਣਗੀਆਂ, ਕਿਉਂਕਿ ਸਾਨੂੰ ਤਾਂ ਸਾਡਾ ਹੀ ਦਿੱਤਾ ਹੋਇਆ ਵਾਪਸ ਮਿਲਦਾ ਏ। ਜੇ ਅੱਜ ਖੁਸ਼ ਆ ਤਾਂ ਫਿਰ ਕਿਤੇ ਨਾ ਕਿਤੇ ਇਹ ਖੁਸ਼ੀਆਂ, ਇਹ ਸੁੱਖ ਮੰਦੇ ਹੋਣਗੇ। ਸੋ ਇਸ ਕਰਕੇ ਦੂਜਿਆਂ ਨੂੰ ਦੋਸ਼ ਦੇਣਾ ਬੰਦ ਕਰੋ। ਜੋ ਮਿਲ ਰਿਹਾ ਹੈ ਸਾਨੂੰ ਸਾਡਾ ਹੀ ਮਿਲ ਰਿਹਾ ਹੈ। ਬਸ ਹਾਂ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਰੋਗ, ਚਿੰਤਾ ਦੀ ਘੜੀ ਆਉਂਦੀ ਆ, ਉੱਥੇ ਇਹ ਦੋ ਕੰਮ ਕਰਿਆ ਕਰੋ। ਇੱਕ ਤਾਂ ਰੱਬ ਦਾ ਨਾਮ ਜਪੋ, ਜਿੰਨਾ ਹੋ ਸਕੇ ਓਨਾ ਜਪੋ। ਦੂਜਾ, ਰੱਬ ਤੋਂ ਆਪਣੇ ਗੁਨਾਹਾਂ ਦੀ ਮਾਫੀ ਮੰਗੋ। ਤੀਜਾ, ਉਸ ਆਤਮਾ ਤੋਂ ਮਾਫੀ ਮੰਗੋ ਜਿਹਦਾ ਤੁਸੀਂ ਕਦੇ ਦਿਲ ਦੁਖਾਇਆ, ਭਾਵੇਂ ਜਾਣੇ ਵਿੱਚ ਭਾਵੇਂ ਅਣਜਾਣੇ ਦੇ ਵਿੱਚ। ਜੇਕਰ ਤੁਹਾਨੂੰ ਪਤਾ ਹੈ ਕਿ ਤੁਸੀਂ ਕਿਸੇ ਟਾਈਮ ਕਿਸੇ ਦਾ ਦਿਲ ਦੁਖਾਇਆ ਸੀ, ਕਿਸੇ ਦਾ ਮਾੜਾ ਕੀਤਾ ਸੀ, ਤਾਂ ਤੁਸੀਂ ਸਿੱਧੇ ਰੂਪ ਦੇ ਵਿੱਚ ਵੀ ਉਹਦੇ ਤੋਂ ਜਾ ਕੇ ਮਾਫੀ ਮੰਗ ਸਕਦੇ ਹੋ। ਮਾਫੀ ਮੰਗ ਲਓਗੇ ਤਾਂ ਤੁਹਾਡੇ ਮਨ ਦਾ ਬੋਝ ਹਲਕਾ ਹੋ ਜਾਵੇਗਾ, ਤੁਹਾਡਾ ਕਰਮ ਨਿਰਮਲ ਹੋ ਜਾਵੇਗਾ। ਪਰ ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਭੈ ਆ ਜਾਂ ਇਹ ਹਿੰਮਤ ਨਹੀਂ ਆ ਰਹੀ ਕਿ ਜਿਹਦੇ ਨਾਲ ਅਸੀਂ ਮਾੜਾ ਕੀਤਾ ਏ ਜਾਂ ਕਿਸੇ ਦਾ ਦਿਲ ਦੁਖਾਇਆ ਏ, ਉਹਦੇ ਤੋਂ ਸਿੱਧੇ ਰੂਪ ਦੇ ਵਿੱਚ ਜਾ ਕੇ ਮਾਫੀ ਨਹੀਂ ਮੰਗੀ ਜਾ ਰਹੀ, ਤਾਂ ਤੁਸੀਂ ਮਨ ਰਾਹੀਂ ਉਹਦੇ ਕੋਲੋਂ ਮਾਫੀ ਮੰਗਣੀ ਸ਼ੁਰੂ ਕਰ ਦਿਓ। ਸੱਚ ਕਰਕੇ ਜਾਣਿਓ ਜੇ, ਕੁਝ ਹੀ ਦਿਨਾਂ ਦੇ ਵਿੱਚ ਬਹੁਤ ਕੁਝ ਬਦਲ ਜਾਵੇਗਾ। ਤੇ ਜੇਕਰ ਤੁਹਾਨੂੰ ਪਤਾ ਹੀ ਨਹੀਂ ਆ ਕਿ ਤੁਸੀਂ ਕਿਹਦਾ ਮਾੜਾ ਕੀਤਾ ਹੈ, ਜਾਣੇ ਅਣਜਾਣੇ ਦੇ ਵਿੱਚ ਹੋ ਗਿਆ ਜਾਂ ਫਿਰ ਕਿਤੇ ਪਿਛਲੇ ਕਰਮਾਂ ਦੀ ਤੁਹਾਨੂੰ ਸਜ਼ਾ ਮਿਲ ਰਹੀ ਆ, ਤਾਂ ਤੁਸੀਂ ਉਹ ਆਤਮਾ ਤੋਂ ਮਾਫੀ ਮੰਗੋ। ਪਹਿਲਾਂ ਪਰਮਾਤਮਾ ਤੋਂ ਮਾਫੀ ਮੰਗੋ, ਫਿਰ ਪਰਮ ਪਿਤਾ ਪਰਮਾਤਮਾ ਦੇ ਰਾਹੀਂ ਉਹ ਆਤਮਾ ਤੋਂ ਮਾਫੀ ਮੰਗੋ ਜਿਹਦਾ ਤੁਸੀਂ ਕਦੇ ਕਿਸੇ ਟਾਈਮ ਮਾੜਾ ਕੀਤਾ ਸੀ। ਸੰਗਤ ਜੀ, ਇਹ ਗੱਲਾਂ ਤੁਹਾਨੂੰ ਸੁਣਨ ਦੇ ਵਿੱਚ ਭਾਵੇਂ ਅਜੀਬ ਜਿਹੀਆਂ ਲੱਗਦੀਆਂ, ਪਰ ਇਹ ਬਿਲਕੁਲ ਸੱਚ ਆ ਕਿ ਸਾਨੂੰ ਉਹੀ ਮਿਲਦਾ ਹੈ ਜੋ ਕਿਸੇ ਟਾਈਮ ਅਸੀਂ ਦੂਜਿਆਂ ਨੂੰ ਦਿੱਤਾ ਸੀ। ਇਸ ਕਰਕੇ ਦੁਖੀ ਨਿਰਾਸ਼ ਹੋਣ ਦੇ ਨਾਲੋਂ, ਦੂਜਿਆਂ ਨੂੰ ਦੋਸ਼ ਦੇਣ ਦੇ ਨਾਲੋਂ ਚੰਗਾ ਕਿ ਰੱਬ ਦਾ ਨਾਮ ਜਪੋ ਅਤੇ ਆਪਣੇ ਕਰਮਾਂ ਵੱਲ ਧਿਆਨ ਦਿਓ, ਕਰਮ ਸਵਾਰਦੇ ਜਾਓ। ਜਦੋਂ ਸਾਡੇ ਕਰਮ ਸਾਫ਼ ਹੋਣੇ ਸ਼ੁਰੂ ਹੋ ਗਏ, ਕਰਮ ਚੰਗੇ ਬਣਨੇ ਸ਼ੁਰੂ ਹੋ ਗਏ, ਤਾਂ ਯਕੀਨ ਕਰਕੇ ਜਾਣਿਓ ਜੇ ਉਹ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਜ਼ਿਆਦਾ ਦਿਆਲੂ ਆ। ਸਾਡੇ ਅੱਜ ਦੇ ਨੇਕ ਕਰਮਾਂ ਨੂੰ ਦੇਖ ਕੇ, ਨੇਕ ਕੰਮਾਂ ਨੂੰ ਦੇਖ ਕੇ ਸਾਡੀ ਅੱਜ ਵਾਲੀ ਜ਼ਿੰਦਗੀ, ਅੱਜ ਦੇ ਸਮੇਂ ਨੂੰ ਵੀ ਸਹੀ ਕਰ ਦੇਣਗੇ ਅਤੇ ਜੋ ਪਿਛਲੇ ਗੁਨਾਹਾਂ ਦਾ ਪਾਪ ਸਿਰ ਤੇ ਚੁੱਕੀ ਫਿਰਦੇ ਆ, ਉਹਨਾਂ ਨੂੰ ਵੀ ਮਾਫ ਕਰ ਦੇਣਗੇ। ਬਸ ਅੱਜ ਨੂੰ ਸੰਭਾਲ ਲਓ। ਕਦੇ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਨਾ ਮਾੜਾ ਕਰੋ, ਨਾ ਕਿਸੇ ਬਾਰੇ ਮਾੜਾ ਸੋਚੋ, ਤਾਂ ਤੁਹਾਡਾ ਕਦੇ ਵੀ ਕੁਝ ਮਾੜਾ ਹੋ ਹੀ ਨਹੀਂ ਸਕਦਾ। ਤੇ ਸੰਗਤ ਜੀ, ਸਾਡੇ ਮਾੜੇ ਕਰਮ, ਸਾਡੇ ਗੁਨਾਹਾਂ ਦੀ ਸਜ਼ਾ ਕਈ ਵਾਰ ਸਾਡੇ ਬੱਚਿਆਂ ਦੇ ਰਾਹੀਂ ਵੀ ਸਾਨੂੰ ਮਿਲ ਜਾਂਦੀ ਹੈ। ਸੋ ਇਸ ਕਰਕੇ ਆਪਣੇ ਕਰਮਾਂ ਨੂੰ ਸਵਾਰਨਾ ਹੈ, ਆਪਣੇ ਅੱਜ ਵੱਲ ਧਿਆਨ ਦੇਣਾ ਹੈ ਕਿ ਮੈਂ ਅੱਜ ਜਿੱਥੇ ਹਾਂ, ਇੱਥੇ ਕੀ ਕਰ ਰਿਹਾ ਹਾਂ, ਪਿੱਛੇ ਜੋ ਹੋ ਗਿਆ ਸੋ ਹੋ ਗਿਆ। ਜਦੋਂ ਇਸ ਗੱਲ ਦਾ ਗਿਆਨ ਮਿਲ ਗਿਆ ਕਿ ਕੁਦਰਤ ਨੇ ਬਖਸ਼ਣਾ ਨਹੀਂ ਹੈ, ਜੋ ਮੈਂ ਅੱਜ ਕੀਤਾ ਕੁਦਰਤ ਨੇ ਮੈਨੂੰ ਵਾਪਸ ਕਰਨਾ ਹੀ ਕਰਨਾ ਹੈ, ਜਦੋਂ ਵੀ ਇਸ ਗੱਲ ਦਾ ਗਿਆਨ ਹੋ ਗਿਆ ਉਦੋਂ ਹੀ ਸੁਧਰ ਜਾਈਏ, ਤਾਂ ਵੀ ਭਲਾ ਹੋ ਜਾਵੇਗਾ। ਉਸ ਤੋਂ ਬਾਅਦ ਸੰਗਤ ਜੀ, ਸਾਡੀ ਜ਼ਿੰਦਗੀ ਦੀ ਸਭ ਤੋਂ ਕੀਮਤੀ ਚੀਜ਼ ਹੈ ਸਾਡੀ ਔਲਾਦ। ਜੇ ਔਲਾਦ ਨੇਕ ਨਿਕਲ ਆਵੇ ਤਾਂ ਪਿਛਲੀ ਜ਼ਿੰਦਗੀ ਭਾਵੇਂ ਤੁਸੀਂ ਜਿੱਦਾਂ ਦੀ ਮਰਜ਼ੀ ਕੱਟੀ ਆ, ਪਰ ਬੁਢਾਪੇ ਦੇ ਵਿੱਚ ਬੱਚੇ ਇੰਨਾ ਸੁੱਖ ਦੇਣਗੇ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਭੁੱਲ ਜਾਣਗੀਆਂ। ਇਸ ਕਰਕੇ ਆਪਣੀ ਔਲਾਦ ਨੂੰ ਚੰਗੇ ਸੰਸਕਾਰ, ਚੰਗੀ ਸਿੱਖਿਆ ਦੇਣੀ ਆ। ਜੋ ਕਰ ਸਕਦੇ ਹੋ ਨਾ ਆਪਣੇ ਬੱਚਿਆਂ ਦੇ ਲਈ, ਆਪਣੀ ਔਲਾਦ ਦੇ ਲਈ ਕਰੋ। ਜੇ ਤੁਸੀਂ ਅੱਜ ਗਰੀਬ ਹੋ ਨਾ, ਉਹ ਗਰੀਬੀ ਵੀ ਤੁਹਾਡੇ ਬੱਚੇ ਕੱਟ ਦੇਣਗੇ, ਪਰ ਜੇ ਔਲਾਦ ਮਾੜੀ ਨਿਕਲ ਆਵੇ ਤਾਂ ਫਿਰ ਭਾਵੇਂ ਕੋਈ ਜਿੰਨੀਆਂ ਮਰਜ਼ੀ ਜ਼ਮੀਨਾਂ ਜਾਇਦਾਦਾਂ ਦਾ ਮਾਲਕ ਹੋਵੇ, ਮਾੜੀ ਔਲਾਦ ਸਭ ਜ਼ਮੀਨਾਂ ਜਾਇਦਾਦਾਂ ਨੂੰ ਖਾ ਜਾਂਦੀ ਆ, ਜਾਂ ਤੁਹਾਨੂੰ ਉਹ ਜ਼ਮੀਨਾਂ ਜਾਇਦਾਦਾਂ ਦਾ ਸੁੱਖ ਹੀ ਨਹੀਂ ਮਿਲਣਾ, ਕਿਉਂਕਿ ਮਾਂ ਪਿਓ ਦਾ ਸੁੱਖ ਤਾਂ ਆਪਣੀ ਔਲਾਦ ਦੇ ਨਾਲ ਜੁੜਿਆ ਏ। ਜੇ ਔਲਾਦ ਹੱਥੋਂ ਸੁਖੀ ਆ ਤਾਂ ਫਿਰ ਸਭ ਪਾਸੇ ਸੁਖੀ। ਸੋ ਮੁੱਕਦੀ ਗੱਲ ਇਹ ਹੈ ਕਿ ਆਪਣੀ ਔਲਾਦ ਤੇ ਕੰਮ ਕਰੋ। ਇਹ ਦੁਨਿਆਵੀ ਪੜ੍ਹਾਈ ਲਿਖਾਈ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ guru ਦੇ ਨਾਲ, ਗੁਰਬਾਣੀ ਦੇ ਨਾਲ ਜ਼ਰੂਰ ਜੋੜੋ, ਸੇਵਾ ਸਿਮਰਨ ਦੇ ਨਾਲ ਜ਼ਰੂਰ ਜੋੜੋ।
ਕਿਉਂਕਿ ਇਹੀ ਗਿਆਨ ਸੱਚਾ ਹੈ। ਇਸੇ ਗਿਆਨ ਨੇ ਹੀ ਸਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਬਖਸ਼ਣੀ ਹੈ, ਇਹਨੂੰ ਮਾੜੀ ਸੰਗਤ ਤੋਂ ਬਚਾਉਣਾ ਹੈ। ਜੇ guru ਦਾ ਗਿਆਨ ਬੱਚੇ ਦੇ ਕੋਲ ਆ, ਸਾਡਾ ਬੱਚਾ ਜਿੱਥੇ ਮਰਜ਼ੀ ਰਵੇ, ਭਾਵੇਂ ਸਾਡੀਆਂ ਅੱਖਾਂ ਤੋਂ ਪਾਸੇ ਵੀ ਰਵੇ, ਉਹ ਕਦੇ ਵੀ ਗਲਤ ਰਾਹ ਤੇ ਨਹੀਂ ਤੁਰੇਗਾ। ਇਹ ਮੈਂ ਪੂਰੇ ਭਰੋਸੇ ਦੇ ਨਾਲ ਕਹਿ ਰਹੀ ਹਾਂ। ਸੋ ਸਾਡੀ ਸਭ ਤੋਂ ਕੀਮਤੀ ਚੀਜ਼ ਹੈ ਸਾਡੀ ਔਲਾਦ, ਤੇ ਔਲਾਦ ਵੱਲ ਧਿਆਨ ਦੇਣਾ ਹੈ। ਆਪਣੀ ਔਲਾਦ ਨੂੰ, ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ guru ਵੱਲ, ਗੁਰਬਾਣੀ ਨਾਲ, ਸੇਵਾ ਸਿਮਰਨ ਨਾਲ ਜੋੜੋ। ਤੀਸਰੀ, ਸਾਡੀ ਸਿਹਤ, ਸਾਡਾ ਸਰੀਰ, ਇਹਦੇ ਵੱਲ ਵੀ ਧਿਆਨ ਦੇਣਾ ਹੈ, ਕਿਉਂਕਿ ਜੇਕਰ ਸਾਡੀ ਸਿਹਤ ਚੰਗੀ ਆ, ਸਾਡਾ ਸਰੀਰ ਤੰਦਰੁਸਤ ਆ, ਤਾਂ ਅਸੀਂ ਆਪਣੇ ਲਈ, ਆਪਣੇ ਬੱਚਿਆਂ ਦੇ ਲਈ ਜਾਂ ਜੋ ਵੀ ਸਾਡੇ ਆਪਣੇ ਨੇ ਉਹਨਾਂ ਦੇ ਲਈ ਬਹੁਤ ਕੁਝ ਕਰ ਸਕਦੇ ਹਾਂ। ਪਰ ਜੇ ਸਾਡਾ ਖੁਦ ਦਾ ਸਰੀਰ ਠੀਕ ਨਹੀਂ ਆ, ਅਸੀਂ ਖੁਦ ਹੀ ਰੋਗੀ ਹੋ ਗਏ ਆ ਜਾਂ ਮਨ ਕਰਕੇ ਰੋਗੀ ਹੋ ਗਏ ਆ, ਮਨ ਨੂੰ ਕਈ ਤਰ੍ਹਾਂ ਦੀਆਂ ਚਿੰਤਾਵਾਂ ਪਰੇਸ਼ਾਨੀਆਂ ਨੇ, ਤਾਂ ਫਿਰ ਬੰਦਾ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰ। ਇਸ ਕਰਕੇ ਆਪਣੇ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ, ਇਹਨਾਂ ਨੂੰ ਤੰਦਰੁਸਤ ਨਰੋਆ ਰੱਖਣਾ ਹੈ। ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੀ ਖੁਰਾਕ ਵੱਲ ਧਿਆਨ ਦੇਣਾ ਹੈ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਣਾ ਹੈ, ਸਰੀਰ ਤੋਂ ਮਿਹਨਤ ਕਰਵਾਉਣੀ ਹੈ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਮਨ ਦੇ ਅੰਦਰ ਕੀ ਗਿਆਨ ਜਾ ਰਿਹਾ ਹੈ ਇਹਦੇ ਵੱਲ ਧਿਆਨ ਦੇਣਾ ਹੈ। ਕੋਈ ਵੀ ਨੈਗੇਟਿਵ ਵਿਚਾਰ ਸਾਡੇ ਮਨ ਅੰਦਰ ਨਾ ਜਾਵੇ, ਕਿਉਂਕਿ ਇੱਕ ਵਾਰ ਨੈਗੇਟਿਵ ਸੋਚ, ਨੈਗੇਟਿਵ ਵਿਚਾਰ ਸਾਡੇ ਮਨ ਅੰਦਰ ਚਲੇ ਗਏ ਤਾਂ ਸਾਡੇ ਮਨ ਨੂੰ ਨੈਗੇਟਿਵਿਟੀ ਦੇ ਨਾਲ ਭਰ ਦਿੰਦਾ ਹੈ। ਸੋ ਹਮੇਸ਼ਾ ਚੰਗਾ ਸੋਚੋ, ਚੰਗਾ ਪੜ੍ਹੋ, ਚੰਗਾ ਦੇਖੋ, ਚੰਗਾ ਸੁਣੋ, ਤਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋਗੇ। ਉਸ ਤੋਂ ਬਾਅਦ ਸੰਗਤ ਜੀ, ਕਈ ਭੈਣ ਭਰਾ ਨੇ ਜੋ ਕਹਿ ਦਿੰਦੇ ਵੀ ਸਾਡੀ ਤਾਂ ਕੋਈ ਕਦਰ ਨਹੀਂ ਕਰਦਾ। ਖਾਸ ਕਰਕੇ ਇਹ ਗੱਲ ਭੈਣਾਂ ਬੀਬੀਆਂ ਬਹੁਤ ਕਹਿੰਦੀਆਂ ਨੇ ਕਿ ਅਸੀਂ ਜਿੰਨਾ ਮਰਜ਼ੀ ਕਿਸੇ ਦੇ ਲਈ ਕਰ ਲਈਏ, ਸਾਡੀ ਕੋਈ ਕਦਰ ਨਹੀਂ ਕਰਦਾ। ਤਾਂ ਭੈਣੋ, ਇਹ ਗੱਲ ਆਪਣੇ ਦਿਮਾਗ ਦੇ ਵਿੱਚ, ਆਪਣੇ ਦਿਲ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਲਿਓ ਕਿ ਤੁਹਾਡੀ ਕਿਸੇ ਨੇ ਕਦਰ ਨਹੀਂ ਕਰਨੀ। ਜੇਕਰ ਆਪਾਂ ਕਿਸੇ ਨੂੰ ਸੋਨੇ ਦਾ ਵੀ ਬਣ ਕੇ ਦਿਖਾ ਦੇਈਏ, ਆਪਣਾ ਆਪ ਪੂਰੀ ਤਰ੍ਹਾਂ ਕਿਸੇ ਦੇ ਅੱਗੇ ਸਮਰਪਿਤ ਕਰ ਦਈਏ, ਇਹ ਦੁਨੀਆਦਾਰੀ, ਇਹ ਲੋਕ ਤਾਂ ਵੀ ਖੁਸ਼ ਨਹੀਂ ਹੁੰਦੇ। ਮਨੁੱਖੀ ਸੁਭਾਅ ਹੈ। ਆਪਾਂ ਕਿੰਨਾ ਕੁ ਕਿਸੇ ਤੋਂ ਖੁਸ਼ ਹੁੰਦੇ ਹਾਂ, ਕੋਈ ਨਾ ਕੋਈ ਨੁਕਸ, ਕੋਈ ਨਾ ਕੋਈ ਵਿੱਚ ਕਮੀ ਕੱਢ ਹੀ ਦਿੰਦੇ ਆ ਨਾ। ਉਸੇ ਤਰ੍ਹਾਂ ਸਾਡੇ ਚੋਂ ਵੀ ਕਮੀਆਂ ਨਿਕਲਣਗੀਆਂ, ਸਾਡੇ ਚੋਂ ਵੀ ਨੁਕਸ ਨਿਕਲਣਗੇ, ਸਾਡੇ ਵੀ ਕੀਤੇ ਹੋਏ ਕੰਮਾਂ ਨੂੰ ਨਜ਼ਰਅੰਦਾਜ਼ ਕੀਤਾ ਜਾਵੇਗਾ। ਇਹ ਆਦਤ ਪਾ ਲਓ। ਬਸ ਇੰਨਾ ਧਿਆਨ ਦੇਣਾ ਹੈ ਕਿ ਸਾਡੀ ਕਦਰ ਅਸੀਂ ਖੁਦ ਕਰਨੀ ਆ। ਜੇਕਰ ਅਸੀਂ ਬਿਲਕੁਲ ਸਹੀ ਆ, ਆਪਣੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਨਿਭਾ ਰਹੇ ਹਾਂ, ਤਾਂ ਫਿਰ ਸਾਨੂੰ ਇਹ ਪਰਵਾਹ ਕਰਨ ਦੀ ਲੋੜ ਹੀ ਨਹੀਂ ਹੈ ਕਿ ਕੌਣ ਮੇਰੇ ਬਾਰੇ ਕੀ ਸੋਚ ਰਿਹਾ ਹੈ। ਬਸ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਆਪ ਵੱਲ ਦੇਖਦੇ ਜਾਓ, ਜੋ ਵੀ ਸਾਡੇ ਅੰਦਰ ਕਮੀ ਆ ਉਹਨੂੰ ਦੂਰ ਕਰਦੇ ਜਾਓ। ਦੁਨੀਆ ਨੇ ਤੇ ਲੋਕਾਂ ਨੇ ਕਦਰ ਨਹੀਂ ਕਰਨੀ, ਆਪਣੀ ਕਦਰ ਸਾਨੂੰ ਖੁਦ ਆਪ ਕਰਨੀ ਪੈਣੀ ਹੈ। ਜਦੋਂ ਆਪਾਂ ਖੁਦ ਆਪਣੀ ਕਦਰ ਆਪ ਕਰਨੀ ਸ਼ੁਰੂ ਕਰ ਦਿੰਦੇ ਆ ਤਾਂ ਫਿਰ ਸਾਨੂੰ ਇੰਜ ਲੱਗਦਾ ਵੀ ਜਿਵੇਂ ਸਾਰੇ ਲੋਕ ਸਾਡੀ ਕਦਰ ਕਰਦੇ ਆ। ਸਭ ਤੋਂ ਪਹਿਲੀ ਬੇਕਦਰੀ ਇਨਸਾਨ ਖੁਦ ਆਪਣੀ ਕਰਦਾ ਹੈ। ਕੁਝ ਲੋਕ ਤਾਂ ਆਪਣੇ ਵਿੱਚੋਂ ਹਰ ਵਕਤ ਕਮੀਆਂ ਕੱਢਦੇ ਰਹਿੰਦੇ ਆ। ਉਹ ਕਮੀਆਂ ਕਿਉਂ ਕੱਢਦੇ ਆ? ਕਿਉਂਕਿ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਆ। ਕੁਝ ਲੋਕ ਸਰੀਰਕ ਪੱਖੋਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਕੇ ਆਪਣੇ ਆਪ ਨੂੰ ਅਪਮਾਨਿਤ ਕਰਦੇ ਆ, ਆਪਦੀ ਬੇਕਦਰੀ ਕਰਦੇ ਆ। ਤੁਸੀਂ ਦੇਖਿਆ ਹੋਣਾ ਨਾ, ਕਈ ਵਾਰ ਕੁਝ ਲੋਕ ਆਪਣੇ ਕੱਦ ਕਾਠ ਨੂੰ, ਆਪਣੇ ਰੰਗ ਰੂਪ ਨੂੰ ਲੈ ਕੇ ਆਪਣੇ ਆਪ ਤੇ ਹੀ ਟਿੱਪਣੀਆਂ ਕਰਦੇ ਰਹਿੰਦੇ ਕਿ ਰੱਬ ਨੇ ਮੇਰਾ ਆਹ ਨੈਣ ਨਕਸ਼ ਸਹੀ ਨਹੀਂ ਬਣਾਇਆ, ਮੈਨੂੰ ਰੰਗ ਰੂਪ ਸਹੀ ਨਹੀਂ ਦਿੱਤਾ, ਮੇਰਾ ਕੱਦ ਕਾਠ ਸਹੀ ਨਹੀਂ ਬਣਾਇਆ। ਇਹ ਆਪਣੇ ਆਪ ਦੀ ਬੇਕਦਰੀ ਕਰਦੇ। ਸੋ ਜਿਸ ਦਿਨ ਤੋਂ ਆਪਾਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਛੱਡ ਦਿੱਤੀ, ਆਪਣੇ ਗੁਣ, ਆਪਣੀ ਕਾਬਲੀਅਤ ਦੀ ਪਹਿਚਾਣ ਕਰਕੇ ਉਹਨਾਂ ਨੂੰ ਨਿਖਾਰਨਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਬਾਅਦ ਦੀ ਜ਼ਿੰਦਗੀ ਦੇਖਿਓ ਜੀ, ਫਿਰ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਸਾਡੇ ਬਾਰੇ ਕੀ ਕਹਿ ਰਿਹਾ ਹੈ। ਬਸ ਆਪਾਂ ਗਲਤ ਨਾ ਹੋਈਏ। ਕਦੇ ਵੀ ਕਿਸੇ ਦੇ ਕਰਕੇ ਆਪਣਾ ਸੁਭਾਅ ਨਹੀਂ ਛੱਡਣਾ ਚਾਹੀਦਾ। ਨੇਕ ਕੰਮ ਕਰਦੇ ਜਾਓ, ਆਪਣੇ ਹਿੱਸੇ ਦੀਆਂ ਜ਼ਿੰਮੇਵਾਰੀਆਂ ਸਹੀ ਸਮੇਂ ਤੇ ਨਿਭਾਓ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਆਪਣੀ ਔਲਾਦ ਵੱਲ ਧਿਆਨ ਦਿਓ। ਇਸ ਤੋਂ ਬਾਅਦ ਕਿ ਜੋ ਵੀ ਆਪਾਂ ਦੁਨਿਆਵੀ ਕੰਮ ਧੰਦੇ ਕਰਦੇ ਹਾਂ, ਇਹ ਸਾਡੇ ਲਈ ਬਹੁਤ ਜ਼ਰੂਰੀ ਆ। ਜੋ ਜੋ ਜ਼ਿੰਮੇਵਾਰੀਆਂ ਮਿਲੀਆਂ ਨੇ, ਜੋ ਜੋ ਫਰਜ਼ ਮਿਲੇ ਨੇ, ਉਹ ਸਭ ਨੇ ਨਿਭਾਉਣੇ ਆ, ਤਾਂ ਹੀ ਅਸੀਂ ਪਰਮ ਪਿਤਾ ਪਰਮਾਤਮਾ ਦੇ ਮਨ ਨੂੰ ਪਾਉਂਦੇ ਹਾਂ। ਪਰ ਨਾਲ ਹੀ ਨਾਲ ਇਹ ਵੀ ਸੱਚ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਪਹਿਲਾਂ ਹੈ। ਪਰਮ ਪਿਤਾ ਪਰਮਾਤਮਾ ਦੇ ਨਾਮ ਨੂੰ, ਉਹਦੇ ਡਰ ਨੂੰ, ਉਹਦੇ ਭੈ ਨੂੰ ਮਨੋਂ ਨਹੀਂ ਵਿਸਾਰਨਾ, ਕਿਉਂਕਿ ਜਦੋਂ ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਚੇਤੇ ਰੱਖਦੇ ਹਾਂ, ਉਹਨਾਂ ਦਾ ਡਰ ਭੈ ਆਪਣੇ ਮਨ ਅੰਦਰ ਰੱਖਦੇ ਹਾਂ, ਤਾਂ ਸਾਡੇ ਤੋਂ ਕਦੇ ਕੋਈ ਗਲਤ ਕੰਮ ਨਹੀਂ ਹੋ ਸਕਦਾ। ਹਰ ਵੇਲੇ ਆਪਣੇ ਮਨ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪੋ। ਔਰ ਪਰਮ ਪਿਤਾ ਪਰਮਾਤਮਾ ਨੂੰ ਤੁਸੀਂ ਜਿਸ ਵੀ ਨਾਮ ਦੇ ਨਾਲ ਯਾਦ ਕਰਦੇ ਹੋ ਨਾ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਤੇ ਆਪਣੇ ਦਿਨ ਦੀ ਸ਼ੁਰੂਆਤ ਤਾਂ ਹਰੇਕ ਇਨਸਾਨ ਦੇ ਲਈ ਜ਼ਰੂਰੀ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਕਰੇ, ਕਿਉਂਕਿ ਦਿਨ ਦੀ ਸ਼ੁਰੂਆਤ ਸਾਡੇ ਪੂਰੇ ਦਿਨ ਨੂੰ ਤੈਅ ਕਰਦੀ ਆ। ਜੇਕਰ ਅਸੀਂ ਸਵੇਰੇ ਉੱਠਦਿਆਂ ਸਾਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਤਾਂ ਸਮਝੋ ਸਾਨੂੰ ਇੱਕ ਪਾਵਰ, ਇੱਕ ਸ਼ਕਤੀ ਮਿਲ ਜਾਂਦੀ ਆ ਪੂਰੇ ਦਿਨ ਦੇ ਕੰਮਕਾਰ ਕਰਨ ਨੂੰ। ਫਿਰ ਸਾਡਾ ਮਨ ਕਾਹਲਾ ਨਹੀਂ ਪੈਂਦਾ, ਸਾਡਾ ਮਨ ਗੁੱਸੇ ਵਿੱਚ ਨਹੀਂ ਆਉਂਦਾ, ਮਨ ਸ਼ਾਂਤ ਰਹਿੰਦਾ ਹੈ, ਮਨ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਸੋ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਮਾਲਕ ਦਾ ਨਾਮ ਜਪੋ, ਸਿਮਰਨ ਕਰੋ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਗੁਰੂ ਦਾ ਗਿਆਨ ਹਾਸਲ ਕਰੋ ਅਤੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੇ ਮਨ ਦੀ ਨੈਗੇਟਿਵਿਟੀ ਆਪਣੇ ਆਪ ਦੂਰ ਹੋ ਜਾਂਦੀ ਆ। ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਅਸੀਂ ਦੁਖੀ ਪਰੇਸ਼ਾਨ ਰਹਿੰਦੇ ਹਾਂ ਕਿ ਆਹ ਚੀਜ਼ ਮੈਨੂੰ ਅਜੇ ਤੱਕ ਨਹੀਂ ਮਿਲੀ ਜਾਂ ਆਹ ਚੀਜ਼ ਮੇਰੇ ਕੋਲ ਦੂਜਿਆਂ ਦੇ ਨਾਲੋਂ ਥੋੜ੍ਹੀ ਆ, ਤਾਂ ਜਦੋਂ ਆਪਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਦੇ ਹਾਂ ਤਾਂ ਫਿਰ ਆਪਣੇ ਆਪ ਹੀ ਮਨ ਚੜ੍ਹਦੀ ਕਲਾ ਚ ਆ ਜਾਂਦਾ, ਮਨ ਖੁਸ਼ ਹੋ ਜਾਂਦਾ, ਮਨ ਉਹ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੁੰਦਾ ਕਿ ਪਰਮਾਤਮਾ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਆ। ਸੋ ਹਰ ਰੋਜ਼ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਯਾਦ ਕਰਿਆ ਕਰੋ, ਸ਼ੁਕਰਾਨਾ ਤਾਂ ਆਪਣੇ ਆਪ ਹੀ ਨਿਕਲੇਗਾ, ਕਿਉਂਕਿ ਅਹਿਸਾਸ ਹੁੰਦਾ ਕਿ ਅਸੀਂ ਇੰਨੇ ਜੋਗੇ ਹੈ ਹੀ ਨਹੀਂ ਜਿੰਨਾ ਕੁਝ ਪਰਮ ਪਿਤਾ ਪਰਮਾਤਮਾ ਨੇ ਸਾਨੂੰ ਦੇ ਦਿੱਤਾ। ਸੋ ਇਹਨਾਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਜ਼ਰੂਰ ਲਾਗੂ ਕਰੋ, ਜੀਵਨ ਬੜਾ ਹੀ ਸੋਹਣਾ ਹੋ ਜਾਵੇਗਾ, ਸੌਖਾ ਹੋ ਜਾਵੇਗਾ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ, ਇਹ ਵਿਚਾਰ ਚੰਗੇ ਲੱਗੇ ਆ ਤਾਂ ਆਪਾਂ ਇਸ ਵੀਡੀਓ ਦਾ ਇੱਕ ਹੋਰ ਭਾਗ ਬਣਾਵਾਂਗੇ, ਜਿਹਦੇ ਵਿੱਚ ਆਪਾਂ ਸਿਮਰਨ ਅਤੇ ਗੁਰਬਾਣੀ ਦੇ ਪਾਠ ਬਾਰੇ ਵਿਸਥਾਰ 'ਚ ਗੱਲ ਕਰਾਂਗੇ ਕਿ ਜਦੋਂ ਅਸੀਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਤਾਂ ਸਾਡੇ ਅੰਦਰ ਕੀ ਬਦਲਾਅ ਆਉਂਦੇ ਆ, ਗੁਰਬਾਣੀ ਦਾ ਪਾਠ ਕਰਨਾ ਸਾਡੇ ਲਈ ਕਿਉਂ ਜ਼ਰੂਰੀ ਆ, ਗੁਰਬਾਣੀ ਦਾ ਪਾਠ ਸਾਡੇ ਜੀਵਨ ਨੂੰ ਕਿੰਜ ਬਦਲਦਾ ਹੈ। ਇਸ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇਕਰ ਕੋਈ ਕਮੀ ਲੱਗਦੀ ਆ, ਕੋਈ ਵਿਚਾਰ ਚੰਗਾ ਨਹੀਂ ਲੱਗਦਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ।